ਤਾਂ ਚੋਣ ਮੈਦਾਨ ਭਖ ਚੁੱਕਿਆ ਤੇ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਨੇਤਾ ਵੱਲੋਂ ਵੱਡੇ ਸਵਾਲ ਖੜੇ ਕੀਤੇ ਗਏ ਨੇ, ਜਿਸ ਦੇ ਵਿੱਚ ਕਿ ਅਖੀਰਲੇ ਫੇਜ਼ ਦੇ ਵਿੱਚ Punjab ਦੀ ਜੋ ਚੋਣ ਕਰਾਈ ਜਾ ਰਹੀ ਹੈ ਉਸ ਦੇ ਸਵਾਲ ਖੜੇ ਕੀਤੇ ਨੇ। ਬਾਜਵਾ ਸਾਹਿਬ, ਅਖੀਰਲੇ ਫੇਜ਼ ਦੇ ਵਿੱਚ Punjab ਦੀ ਚੋਣ ਆ, ਤੁਸੀਂ ਸਵਾਲ ਖੜੇ ਕਰ ਰਹੇ ਹੋ ਕਿ ਰਾਜਸਥਾਨ ਤੇ ਹਰਿਆਣੇ ਦੇ ਨਾਲ ਚੋਣ ਹੋਣੀ ਚਾਹੀਦੀ, ਜਦਕਿ ਅਖੀਰ ਦੇ ਵਿੱਚ ਚੋਣ ਕੀਤੀ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਸਮਝਣਾ ਬੜਾ ਅਨਫੋਰਚੂਨੇਟ ਹੈ। ਰੋਜ਼ ਚੀਫ ਇਲੈਕਸ਼ਨ ਕਮਿਸ਼ਨਰ ਕਹਿੰਦੇ ਨੇ ਸਾਰੇ ਹਿੰਦੁਸਤਾਨ ਦੇ ਹਰ ਵੋਟਰ ਨੂੰ ਬਾਹਰ ਨਿਕਲ ਕੇ ਵੋਟ ਪਾਣੀ ਚਾਹੀਦੀ। ਇਹਦੇ ਵਾਸਤੇ ਇਹਨਾਂ ਨੇ ਕਰੋੜਾਂ ਰੁਪਈਏ ਦੇ ਕੇ ਫਿਲਮ ਐਕਟਰਸ ਨੂੰ ਵੀ ਲਿਆਂਦਾ ਕਿ ਤੁਸੀਂ ਐਡਵਰਟਾਈਜ਼ਮੈਂਟ ਕਰੋ ਕਿ ਆਪਣਾ ਫਰੈਂਚਾਈਜ਼ ਜ਼ਰੂਰ ਇਸਤੇਮਾਲ ਕਰੋ, ਤੇ ਦੂਜੇ ਪਾਸੇ ਤੁਸੀਂ ਹਾਲਾਤ ਇਹੋ ਜਿਹੇ ਕ੍ਰੀਏਟ ਕਰ ਰਹੇ ਹੋ। ਜਦੋਂ ਸਾਡਾ ਪੈਡੀ ਸੀਜ਼ਨ ਹੈ, ਇੱਕੋ ਕੈਸ਼ ਕ੍ਰੌਪ ਹੈ Punjab 'ਚ, ਉਹ ਝੋਨਾ ਹੈ। ਝੋਨੇ ਦੀ ਲਗਾਈ Punjab 'ਚ ਤੀਜੇ ਹਫਤੇ ਮਈ ਤੋਂ ਸ਼ੁਰੂ ਹੋ ਕੇ ਦੂਜੇ ਹਫਤੇ ਜੁਲਾਈ ਦੇ ਮਿਡ ਤੱਕ ਚੱਲਦੀ ਹੈ। 1 ਜੂਨ ਦੇ ਵਿੱਚ ਪੀਕ ਤੇ ਹੁੰਦੀ ਹੈ। ਸਾਰਿਆਂ ਨਾਲੋਂ ਵੱਧ ਕਿਸਾਨ ਉਸ ਟਾਈਮ ਤੇ ਖੇਤ ਮਜ਼ਦੂਰ ਬਿਜ਼ੀ ਹੁੰਦਾ ਖੇਤਾਂ 'ਚ। ਉਹਦੇ ਵਾਸਤੇ ਆਪਣੀ ਰੋਜ਼ੀ ਰੋਟੀ ਇੰਪੋਰਟੈਂਟ, ਇਲੈਕਸ਼ਨ ਨਹੀਂ, ਇਲੈਕਸ਼ਨ ਸੈਕੰਡ ਪ੍ਰਾਇਓਰਟੀ। ਉਹਦਾ ਮਤਲਬ ਤੁਸੀਂ ਜਾਣਬੁੱਝ ਕੇ ਰੂਰਲ Punjab ਨੂੰ ਵਾਂਝੇ ਰੱਖਣ ਵਾਸਤੇ ਤੁਸੀਂ ਇਹੋ ਜਿਹੇ ਟਾਈਮ ਤੇ ਇਲੈਕਸ਼ਨ ਰੱਖੀ ਹੈ ਜਿਹਦੇ ਨਾਲ 3 ਤੋਂ 5% ਵੋਟਰ ਆਪਣਾ ਫਰੈਂਚਾਈਜ਼, ਆਪਣਾ ਫ੍ਰੀ ਐਂਡ ਫੇਅਰ ਵੋਟ ਹੀ ਨਾ ਪਾ ਸਕੇ। ਉਹਦਾ ਮਤਲਬ ਤੁਸੀਂ ਜਾਣਬੁੱਝ ਕੇ ਕਿਸੇ ਪਾਰਟੀ, ਇਹੋ ਜਿਹੀ ਜਮਾਤ ਨੂੰ, ਵੇਖੋ, ਜੇ ਪੇਂਡੂ Punjab ਨਹੀਂ ਵੋਟ ਪਾਉਂਦਾ, ਕੋਈ ਇਹੋ ਜਿਹੀ ਪਾਰਟੀ ਜਿਹਦਾ ਪੇਂਡੂ Punjab 'ਚ ਆਧਾਰ ਕੋਈ ਨਹੀਂ, ਉਹਨੂੰ ਹੀ ਬੈਨੀਫਿਟ ਪਹੁੰਚੇਗਾ ਨਾ। ਇੱਕ ਨੰਬਰ 2, ਤੁਸੀਂ 1 ਜੂਨ ਨੂੰ ਇਲੈਕਸ਼ਨ ਲੈ ਗਏ। ਇਹ ਹਮੇਸ਼ਾ ਜਦੋਂ ਲੌਜਿਸਟਿਕਸ ਦੀ ਗੱਲ ਕਰਦੇ ਹੋ, ਪੈਰਾਮਿਲਟਰੀ ਫੋਰਸਸ ਮੂਵ ਕਰਨੀ ਹੈ ਜਾਂ ਤੁਸੀਂ ਮਸ਼ੀਨਾਂ ਮੂਵ ਕਰਨੀਆਂ, ਸਟਾਫ ਮੂਵ ਕੰਟੀਗੁਅਸ ਸੂਬਿਆਂ ਦੇ ਨਾਲ ਇਲੈਕਸ਼ਨ ਹੁੰਦੀ। Haryana, ਰਾਜਸਥਾਨ ਸਾਡੇ ਆਲੇ ਦੁਆਲੇ ਸੂਬੇ ਨੇ, ਤੇ ਤੁਸੀਂ ਉਹਨਾਂ ਦੀ ਇਲੈਕਸ਼ਨ ਪਹਿਲੇ ਹੈ, ਸਾਡੀ ਇਲੈਕਸ਼ਨ ਅਖੀਰ ਤੇ ਹੈ। ਉਹਦਾ ਮਤਲਬ ਹੈ ਕਿ ਤੁਸੀਂ ਧਾਵਾ ਬੋਲਣ ਦੀ ਸਕੀਮ ਰੱਖੀ ਹੈ। ਇੱਕ ਇਹੋ ਜਿਹੀ ਜਮਾਤ ਜਿਹੜੀ ਸਾਊਥ ਇੰਡੀਆ ਤੋਂ ਬਾਅਦ ਨਾਰਥ ਇੰਡੀਆ ਸਾਰਿਆਂ ਨਾਲੋਂ ਕਮਜ਼ੋਰ Punjab 'ਚ ਪਿਛਲੀ ਦੋ ਪਾਰਲੀਮੈਂਟ ਇਲੈਕਸ਼ਨ ਸਾਬਤ ਕਰਦੀ ਹੈ। ਉਹ ਸੋਚੀ ਸਮਝੀ ਫਿਰ ਸਾਜ਼ਿਸ਼ ਹੈ ਨਾ ਕਿ ਉਹ ਆਪਣੇ ਮੰਤਰੀ, ਆਪਣੇ ਸੰਤਰੀ, ਆਪਣੇ ਚੀਫ ਮਿਨਿਸਟਰ, ਆਪਣੇ ਪੈਰਾਫਰਨੀਲੀਆ, ਆਰਐਸਐਸ ਦਾ ਕਾਡਰ ਅਖੀਰਲੇ ਵਕਤ ਆਏਗਾ, ਸਾਰੇ ਲੋਕਾਂ ਤੇ ਦਬਦਬਾ ਬਣਾਉਣਗੇ। ਪੈਰਾਮਿਲਟਰੀ ਫੋਰਸਸ ਅੱਗੇ ਇਹਨਾਂ ਥੱਲੇ ਨੇ, ਤੇ Punjab ਵਿੱਚ ਫ੍ਰੀ ਐਂਡ ਫੇਅਰ ਪੋਲ ਕਿਸ ਤਰ੍ਹਾਂ ਹੋਏਗੀ? ਮੈਨੂੰ ਇੰਨਾ ਸਮਝਾਓ ਜੀ।
ਤੁਸੀਂ ਇਸ ਦਾ ਵਿਰੋਧ ਕਰ ਰਹੇ ਹੋ?
ਮੈਂ ਵਿਰੋਧ ਨਹੀਂ ਕਰ ਰਿਹਾ, ਮੈਂ ਇਹਨਾਂ ਨੂੰ ਬੇਨਤੀ ਕਰ ਰਿਹਾ ਕਿ ਚੀਫ ਇਲੈਕਸ਼ਨ ਕਮਿਸ਼ਨਰ ਸਾਹਿਬ, ਜੇ ਤੁਸੀਂ ਇਹ ਚੀਜ਼ਾਂ ਨੂੰ ਕਰੈਕਟ ਕਰਨਾ, ਜੇ ਤੇ ਵੇਖੋ, ਦੋ ਚੀਜ਼ਾਂ ਤੁਸੀਂ ਮੇਜਰ ਕਰ ਗਏ ਹੋ। ਜਦੋਂ Punjab ਸਾਰਿਆਂ ਨਾਲੋਂ ਵੱਧ ਬਿਜ਼ੀ ਹੈ, ਉਦੋਂ ਤੁਸੀਂ ਇਲੈਕਸ਼ਨ ਕਰਾਤੀ। 2.5 ਮਹੀਨੇ ਦੇ ਇਲੈਕਸ਼ਨ ਦਾ ਫੇਜ਼ ਚੱਲੀ ਜਾਂਦਾ, ਤੁਸੀਂ ਸਾਨੂੰ ਅਰਲੀ ਕਰਾ ਸਕਦੇ ਸੀ। ਨੰਬਰ 2, ਤੁਸੀਂ ਸਿੰਗਲ ਆਊਟ Punjab ਨੂੰ ਕਿਉਂ ਕੀਤਾ ਜੀ? ਅੱਜ ਵੀ 15-20 ਦਿਨ ਸਾਡੀ ਅੱਗੇ ਮੂਵ ਕਰ ਦਿਓ, ਤੁਹਾਡੇ ਝੋਨੇ ਵਾਲਾ ਸੀਜ਼ਨ ਦਾ ਵੀ ਚਲਾ ਜਾਂਦਾ। ਜੇ ਇਸ ਨੂੰ ਤੁਸੀਂ ਸੈਕੰਡ ਵੀਕ ਆਫ ਮੇ 'ਚ ਕਰ ਲਓ, ਤੁਸੀਂ 15 ਦਿਨ ਹੀ ਅੱਗੇ ਮੂਵ ਕਰ ਰਹੇ ਹੋ, ਝੋਨਾ ਉਸ ਤੋਂ ਬਾਅਦ ਸ਼ੁਰੂ ਹੁੰਦਾ। Punjab ਸਿੰਗਲ ਆਊਟ ਨਹੀਂ ਹੋਏਗਾ। ਆਲੇ ਦੁਆਲੇ ਬਹੁਤ ਸਾਰੀਆਂ ਹੋਰ ਇਲੈਕਸ਼ਨਾਂ ਹੋ ਰਹੀਆਂ ਨੇ, ਬੀਜੇਪੀ ਸਾਰਾ ਪੈਰਾਫਰਨੀਲੀਆ ਲੈ ਕੇ ਇੱਥੇ ਨਹੀਂ ਪਹੁੰਚ ਪਾਏਗੀ। ਜਦੋਂ ਇਹ 1 ਜੂਨ ਨੂੰ ਕਰ ਰਹੇ ਨੇ, ਆਲਮੋਸਟ ਬੀਜੇਪੀ ਸਾਰੇ ਦੇਸ਼ ਚੋਂ ਵਿਹਲੀ ਹੋ ਜਾਏਗੀ ਤੇ ਇੱਥੇ ਹੱਲਾ ਬੋਲਣਗੇ ਜੀ।
ਕੱਲ੍ਹ ਤੇਜਾ ਸਿੰਘ ਸਮੁੰਦਰੀ ਦੇ ਜਿਹੜੇ ਪੋਤੇ ਨੇ ਤਰਨਜੀਤ ਸੰਧੂ ਬੀਜੇਪੀ ਸ਼ਾਮਲ ਹੋਏ ਨੇ। ਤੁਹਾਡੀ ਪਾਰਟੀ ਦੇ ਇੱਕ ਆਗੂ ਵੱਲੋਂ ਵੀ ਇਸ ਤੇ ਸਵਾਲ ਖੜੇ ਕੀਤੇ ਨੇ ਕਿ ਵੱਡਾ ਸਿੱਖ ਲੀਡਰ ਅੰਮ੍ਰਿਤਸਰ ਤੋਂ ਬੀਜੇਪੀ ਤੋਂ ਚੋਣ ਲੜੇਗਾ, ਤੁਹਾਡੇ ਕੀ ਕਹਿਣਾ ਇਸ ਤੇ?
ਦੇਖੋ, ਮੈਂ ਇਹਦੇ ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹਾਂਗਾ। ਮੇਰੇ ਉਹ ਦੋਸਤ ਨੇ, ਮੈਂ ਇਸ ਗੱਲ ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹਾਂਗਾ। ਹਾਂ, ਇਹ ਉਹਨਾਂ ਦਾ ਨਿੱਜੀ ਫੈਸਲਾ ਹੈ, ਉਹ ਤੇ ਨਿੱਜੀ ਫੈਸਲਾ ਉਹਨਾਂ ਨੂੰ ਆਪ ਜੋ ਵੀ ਉਹ ਠੀਕ ਸਮਝਦੇ ਉਹਨਾਂ ਕੀਤਾ।
ਬਲਕੌਰ ਸਿੰਘ ਦੇ ਪਰਿਵਾਰ ਤੋਂ ਸਵਾਲ ਪੁੱਛੇ ਜਾ ਰਹੇ ਨੇ ਆਈਵੀਐਫ ਟ੍ਰੀਟਮੈਂਟ ਨੂੰ ਲੈ ਕੇ। ਕਹਿੰਦੇ ਕਿ 2021 ਦਾ ਇੱਕ ਐਕਟ ਹੈਗਾ, ਆਰਟ ਦਾ ਇੱਕ ਐਕਟ ਹੈਗਾ, ਜਿਸ ਦੇ ਵਿੱਚ ਕਿ ਉਹਨੂੰ ਲੈ ਕੇ ਸਵਾਲ ਪੁੱਛੇ ਜਾ ਰਹੇ Punjab ਸਰਕਾਰ ਤੋਂ। Punjab ਸਰਕਾਰ ਨੇ ਬਲਕੌਰ ਸਿੰਘ ਤੋਂ ਸਵਾਲ ਪੁੱਛੇ ਨੇ, ਤੁਹਾਡਾ ਕੀ ਕਹਿਣਾ?
ਮੈਂ ਪਹਿਲੇ ਸੈਂਟਰ ਸਰਕਾਰ ਨੂੰ ਪੁੱਛਣਾ ਕਿ 140 ਕਰੋੜ ਦਾ ਦੇਸ਼ ਹੈ, 75 ਸਾਲਾਂ 'ਚ ਇੱਕ ਚਿੱਠੀ ਵਿਖਾਓ ਤੁਸੀਂ ਕਿਸੇ ਹੋਰ ਪਰਿਵਾਰ ਨੂੰ ਵੀ ਘੱਲੀ ਹੋਏ। ਆ ਤੁਹਾਨੂੰ ਕੱਲਾ ਮੂਸੇ ਵਾਲੇ ਦਾ ਪਰਿਵਾਰ ਹੀ ਲੱਭਦਾ ਜੀ ਨੋਟਿਸਸ ਘੱਲਣ ਵਾਸਤੇ?
ਚੱਬੇਵਾਲ ਸਾਹਿਬ ਤੇ ਦੁਬਾਰਾ ਤੋਂ ਸਵਾਲ ਖੜੇ ਹੋਣ ਸ਼ੁਰੂ। ਅਖੀਰਲਾ ਸਵਾਲ ਹੀ ਆ, ਚੱਬੇਵਾਲ ਸਾਹਿਬ ਤੇ ਕੀ ਕਹਿਣਾ ਚਾਹੋਗੇ? ਅਖੀਰਲਾ ਸਵਾਲ ਆ ਕਿ ਉਹਨਾਂ ਦੇ ਰੂਫ ਜਿਹੜੀ ਰਿਪੇਅਰ ਕਰਨ ਨੂੰ ਲੈ ਕੇ ਜੋ ਫੰਡ ਜਾਰੀ ਕੀਤੇ ਸੀ, ਉਹਨਾਂ ਦੇ ਘਪਲੇ ਦੇ ਇਲਜ਼ਾਮ ਲੱਗ ਰਹੇ ਨੇ ਤੇ ਫਰਜ਼ੀ ਡਾਕੂਮੈਂਟ, ਤੁਹਾਡਾ ਕੀ ਕਹਿਣਾ ਕੀਤੇ?
ਮੈਂ ਤੇ ਚੱਬੇਵਾਲ ਨੂੰ ਕਹਾਂਗਾ, ਤਗੜੇ ਹੋ ਕੇ ਭੱਜ, ਅਸੀਂ ਤੇਰੇ ਪਿੱਛੇ ਆ। ਤੂੰ ਸੁੱਤੀ ਮਾਂ ਦੀ ਪਿੱਠ 'ਚ ਮਾਰਿਆ ਛੁਰਾ ਤੇ ਤੇਰਾ ਅਸੀਂ ਹੁਣ ਖਹਿੜਾ ਨਹੀਂ ਉਹ ਛੱਡਣਾ। ਆ ਵੇਖਨੇ ਹੁਣ ਤੈਨੂੰ ਆਪ ਬਚਾਉਂਦੀ ਏ ਕਿ Punjab ਦੀਆਂ ਕਚਹਿਰੀਆਂ ਬਚਾਉਂਦੀਆਂ। ਅਸੀਂ ਤੇਰੇ ਪਿੱਛੇ ਆ, ਜੋ ਜੋ ਤੂੰ ਕੀਤਾ ਉਹਦਾ ਪਰਦਾ ਫਾਸ਼ ਅਸੀਂ ਕਰਾਂਗੇ ਤੇ ਤੈਨੂੰ ਸਜ਼ਾ ਭੁਗਤਣੀ ਪਏਗੀ। ਤੂੰ ਆਪਣੇ ਇਲੈਕਟਰੇਟ ਨਾਲ ਵੀ ਧੋਖਾ ਕੀਤਾ, ਤੂੰ ਆਪਣੇ ਸੂਬੇ ਨਾਲ ਵੀ ਧੋਖਾ ਕੀਤਾ ਤੇ ਆਪਣੀ ਮਾਂ ਪਾਰਟੀ ਨਾਲ ਵੀ ਧੋਖਾ ਕੀਤਾ, ਤੇ ਜਿਹੜੇ ਧੋਖੇਬਾਜ਼ ਹੁੰਦੇ ਨੇ ਉਹਨਾਂ ਕੁਦਰਤ ਵੀ ਕਦੀ ਮਾਫ ਨਹੀਂ ਕਰਦੀ। ਇਹ ਮੂਸੇ ਆ ਜਿਹੜਾ ਚੱਬੇਵਾਲ ਬਹੁਤ ਚੰਗੀ ਤਰ੍ਹਾਂ ਸਮਝ ਰਿਹਾ ਮੈਂ ਕਹਿ ਕੀ ਰਿਹਾ। ਇਹਨੂੰ ਸਜ਼ਾ ਨੇਚਰ ਨੇ ਦੇਣੀ ਹੈ, ਇਹਨੂੰ ਸਜ਼ਾ ਪਰਮਾਤਮਾ ਨੇ ਦੇਣੀ ਹੈ ਤੇ ਵੱਡੀ ਸਜ਼ਾ ਇਹਨੂੰ ਛੇਤੀ 'ਚ ਮਿਲੇਗੀ, ਤੁਸੀਂ ਵੇਖ।
ਤੁਸੀਂ ਹੁਣ ਹਾਈ ਕੋਰਟ ਦਾ ਰੁਖ ਕਰੋਗੇ ਇਸ ਨੂੰ ਲੈ ਕੇ ਜਿਵੇਂ ਚਰਚਾ ਕਰ ਰਹੇ ਸੀ?
ਕੋਈ ਨਾ ਕੋਈ ਤੇ ਕਰਾਂਗੇ ਜੀ, ਕਰਾਂਗੇ ਕੋਈ ਨਾ ਕੋਈ। ਹਾਂ।
ਤਾਂ ਇਹ ਸਨ ਸਾਡੇ ਨਾਲ ਪ੍ਰਤਾਪ ਸਿੰਘ ਜੀ ਬਾਜਵਾ, ਜਿਨ੍ਹਾਂ ਨਾਲ ਬਹੁਤ ਸਾਰੇ ਮੁੱਦਿਆਂ ਤੇ ਗੱਲਬਾਤ ਕੀਤੀ, ਜਿਸ ਦੌਰਾਨ ਉਹਨਾਂ ਵੱਲੋਂ ਆਈਵੀਐਫ ਟ੍ਰੀਟਮੈਂਟ ਤੇ ਵੀ ਗੱਲਬਾਤ ਕੀਤੀ, ਜਿਸ ਦੇ ਵਿੱਚ ਉਹਨਾਂ ਵੱਲੋਂ ਕਿਹਾ ਕਿ ਸਰਕਾਰ ਵੱਲੋਂ ਕਿਤੇ ਨਾ ਕਿਤੇ ਇਸ ਤੇ ਵੀ ਧੱਕਾ ਕੀਤਾ ਜਾ ਰਿਹਾ ਤੇ ਜੋ Punjab ਦੇ ਵਿੱਚ ਅਖੀਰਲੇ ਫੇਜ਼ ਦੇ ਵਿੱਚ ਚੋਣ ਰੱਖੀ ਗਈ ਹੈ, ਉਸ ਤੇ ਵੀ ਧੱਕਾ Punjab ਦੇ ਨਾਲ ਕੀਤਾ ਜਾ ਰਿਹਾ।